ਜਾਂ ਫਿਰ belly fat ਉਹਨਾਂ ਤੇ ਜ਼ਿਆਦਾ ਬਹੁਤ ਜ਼ਿਆਦਾ ਚੜੀ ਹੋਈ ਆ, ਹਨਾ। ਪੈਰ ਤੁਸੀਂ ਇੱਦਾਂ ਹੀ ਰਹਿਣ ਦੇਣੇ ਆ, ਥੋੜੀ ਜਿਹੀ ਤੁਸੀਂ ਨਾਲ ਹੀ ਇਹਦੇ ਐਕਸਰਸਾਈਜ਼ ਜਿਹੜੀ ਲਾਉਣੀ ਆ ਤੁਸੀਂ, ਜਾਂ ਫਿਰ ਸਾਈਡਾਂ ਦੀ ਚਰਬੀ ਬਹੁਤ ਜ਼ਿਆਦਾ ਵਧੀ ਹੋਈ ਆ, ਉਹ ਦੇਖੋ ਪੰਦਰਾਂ ਵੀਹ ਦਿਨਾਂ ਬਾਅਦ ਹੀ ਖੁਰਨੀ ਸ਼ੁਰੂ ਹੋ ਜਾਏਗੀ, ਕਿਉਂਕਿ ਤੁਸੀਂ ਐਵੇਂ ਦਾ ਇੱਕ ਟੇਬਲ ਲੈ ਲੈਣਾ। ਜੇ ਟੇਬਲ ਵੀ ਨਹੀਂ ਹੈਗਾ ਕੋਈ ਦਿੱਕਤ ਨਹੀਂ। ਇਹਦੇ ਨਾਲ ਕੀ ਕਿ ਜਿਹੜਾ ਤੁਹਾਡਾ ਢਿੱਡ ਆ ਇਹਦਾ ਹੀ ਜ਼ੋਰ ਲਾਉਣਾ ਤੁਸੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਪੰਜ ਛੇ ਐਕਸਰਸਾਈਜ਼ਾਂ ਦੱਸਾਂਗਾ ਜਿਹੜੇ ਮੇਰੇ ਭੈਣ ਭਰਾਵਾਂ ਦਾ ਢਿੱਡ ਜ਼ਿਆਦਾ ਬਾਹਰ ਨੂੰ ਵਧਿਆ ਹੋਇਆ ਵਾ ਨਾ, ਜਾਂ ਫਿਰ belly fat ਉਹਨਾਂ ਤੇ ਜ਼ਿਆਦਾ ਬਹੁਤ ਜ਼ਿਆਦਾ ਚੜੀ ਹੋਈ ਆ, ਹਨਾ। ਸੋ ਉਹਨਾਂ ਨੇ ਮੇਰੇ ਬਹੁਤ ਸਾਰੇ ਭੈਣ ਭਰਾਵਾਂ ਨੇ ਮਤਲਬ ਇਹਨੂੰ ਮੈਸੇਜ ਕੀਤੇ ਸੀ, ਕਹਿੰਦੇ ਕਿ ਵੀਰ ਜੀ ਸਾਨੂੰ ਸੌਖੀ ਤੋਂ ਸੌਖੀ ਐਕਸਰਸਾਈਜ਼ ਦੱਸੋ ਵੀ ਅਸੀਂ ਜਿਹੜੀ ਕਰਕੇ ਸਾਡਾ ਜਿਹੜਾ ਢਿੱਡ ਆ ਸਾਡਾ ਬਹੁਤ ਜ਼ਿਆਦਾ ਵਧਿਆ ਹੋਇਆ, ਅਸੀਂ ਉਹਨੂੰ ਕਿਵੇਂ ਘਟਾ ਸਕਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਪੰਜ ਛੇ ਐਕਸਰਸਾਈਜ਼ਾਂ ਦੱਸਾਂਗਾ, ਤੁਸੀਂ ਕਿਵੇਂ ਉਹ ਐਕਸਰਸਾਈਜ਼ਾਂ ਕਰਨੀਆਂ ਨੇ, ਘਰ ਦੇ ਵਿੱਚ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ ਨਾ। ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੁਣ ਠੰਡ ਦਾ ਮੌਸਮ ਹੈਗਾ, ਤੁਸੀਂ ਗਰਾਊਂਡ ਵੀ ਨਹੀਂ ਜਾ ਸਕਦੇ ਹੈਗੇ ਤੇ ਨਾ ਤੁਸੀਂ ਜਿੰਮ ਦੇ ਵਿੱਚ ਜਾ ਸਕਦੇ ਹੈਗੇ, ਨਾ ਮਤਲਬ ਤੁਸੀਂ ਪਾਰਕ ਵਗੈਰਾ ਵਿੱਚ ਵੋਕ ਕਰਨ ਜਾ ਸਕਦੇ ਹੈਗੇ। ਸੋ ਤੁਸੀਂ ਘਰ ਦੇ ਵਿੱਚ ਹੀ ਉਹ ਐਕਸਰਸਾਈਜ਼ਾਂ ਕਰਨੀਆਂ ਨੇ, ਕਿਵੇਂ ਕਰਨੀਆਂ ਨੇ ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ। ਸੋ ਕਿਵੇਂ ਕਿਵੇਂ ਐਕਸਰਸਾਈਜ਼ਾਂ ਕਰਨੀਆਂ ਨੇ, ਕਦੋਂ ਕਰਨੀਆਂ ਨੇ, ਪੂਰੀ ਉਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਦੇ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣੇ ਘਰ ਦੇ ਵਿੱਚ ਨਾ ਤੁਸੀਂ ਜੇ ਤੁਹਾਡੇ ਘਰੇ ਇੱਦਾਂ ਦਾ ਕੋਈ ਵੀ ਟੇਬਲ ਪਿਆ ਵਾ, ਤੁਸੀਂ ਐਵੇਂ ਦਾ ਇੱਕ ਟੇਬਲ ਲੈ ਲੈਣਾ। ਜੇ ਟੇਬਲ ਵੀ ਨਹੀਂ ਹੈਗਾ ਕੋਈ ਦਿੱਕਤ ਨਹੀਂ, ਜੇ ਸਾਰਿਆਂ ਦੇ ਘਰੇ ਮੰਜਾ ਤਾਂ ਹੁੰਦਾ ਹੀ ਆ, ਮੰਜਾ ਹੋ ਗਿਆ ਜਾਂ ਫਿਰ ਬੈੱਡ ਹੋ ਗਿਆ, ਉਹਨੂੰ ਤੁਸੀਂ ਇਸ ਤਰ੍ਹਾਂ ਰੱਖ ਲੈਣਾ। ਤਾਂ ਥੱਲੇ ਤੁਸੀਂ ਨਾ ਇੱਦਾਂ ਦਾ ਕੋਈ ਮੇਟ ਵਿਛਾ ਲੈਣਾ, ਜਿਵੇਂ ਆ ਮੈਂ ਮੇਟ ਵਿਛਾਇਆ ਹੋਇਆ ਵਾ, ਤੁਸੀਂ ਮੇਟ ਵਿਛਾ ਲੈਣਾ, ਜਾਂ ਫਿਰ ਕੋਈ ਚਾਦਰ ਆ ਜਿਹੜੀ ਤੁਸੀਂ ਚਾਦਰ ਇੱਦਾਂ ਵਿਛਾ ਲੈਣੀ। ਸੋ ਜਿਹੜੀ ਪਹਿਲੀ ਐਕਸਰਸਾਈਜ਼ ਤੁਸੀਂ ਲਾਉਣੀ ਆ, ਤੁਸੀਂ ਤਾਂ ਮੰਜੇ ਤੁਸੀਂ ਰੱਖ ਲੈਣਾ, ਮੰਜੇ ਦੇ ਕੋਲ ਇੱਦਾਂ ਬਹਿ ਜਾਣਾ, ਠੀਕ ਹੈ ਜੀ। ਜਿਹੜੀਆਂ ਤੁਹਾਡੀਆਂ ਦੋਨੇ ਲੈਗ ਨੇ ਹਨਾ, ਦੋਨੇ ਲੱਤਾਂ ਨੇ ਜਿਹੜੀਆਂ, ਤੁਸੀਂ ਇਹਨੂੰ ਇੱਦਾਂ ਉੱਪਰ ਰੱਖ ਲੈਣੇ, ਪੰਜੇ ਅੱਡੀਆਂ ਤੁਸੀਂ ਰੱਖ ਲੈਣੀਆਂ ਤੇ ਆਪ ਤੁਸੀਂ ਇੱਦਾਂ ਪੈ ਜਾਣਾ, ਠੀਕ ਹੈ ਜੀ। ਹੱਥ ਪਿੱਛੇ ਰੱਖ ਸਕਦੇ ਹੋ ਇੱਦਾਂ, ਤਾਂ ਗੋਡਾ ਨਹੀਂ ਰੱਖ ਸਕਦੇ ਕੋਈ ਦਿੱਕਤ ਨਹੀਂ, ਤੁਸੀਂ ਬਸ ਇੱਦਾਂ ਹੀ ਉੱਠਣਾ ਬਸ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ। ਤੁਸੀਂ ਇਹਦੇ ਵੀਹ ਪੱਚੀ ਤੁਸੀਂ ਲਾਉਣੇ ਨੇ ਇਹਦੇ ਰੈਪੀਟੀਸ਼ਨ, ਠੀਕ ਹੈ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆਊਗੀ, ਪੈਰ ਤੁਸੀਂ ਇੱਦਾਂ ਹੀ ਰਹਿਣ ਦੇਣੇ ਆ, ਥੋੜੀ ਜਿਹੀ ਤੁਸੀਂ ਨਾਲ ਹੀ ਇਹਦੇ ਐਕਸਰਸਾਈਜ਼ ਜਿਹੜੀ ਲਾਉਣੀ ਆ ਤੁਸੀਂ ਲਾਉਣੀ, ਇਹਦੇ ਹੱਥ ਨੇ ਜਿਹੜੇ ਇਹਦੇ ਅੱਗੇ ਜਾਣਗੇ, ਦੇਖੋ ਜੀ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ।
ਜਿਹੜੀ ਪਹਿਲੀ ਆਪਾਂ ਐਕਸਰਸਾਈਜ਼ ਲਾਈ ਸੀਗੀ ਉਹਦੇ 'ਚ ਕੀ ਸੀਗਾ, ਆਪਣੇ ਜਿਹੜੇ ਹੱਥ ਸੀ ਉੱਪਰ ਜਾਂਦੇ ਸੀ, ਹਨਾ। ਜਿਹੜੀ ਆਪਣੀ ਇਹ ਸੈਕਿੰਡ ਐਕਸਰਸਾਈਜ਼ ਆ, ਇਹਦੇ ਵਿੱਚ ਆਪਣੇ ਜਿਹੜੇ ਹੱਥ ਆ ਇਹਦੇ ਨੀਚੇ ਦੀ ਜਾਂਦੇ ਆ, ਦੇਖੋ ਇੱਦਾਂ।
ਇੱਕ ਦੋ ਤਿੰਨ ਚਾਰ ਪੰਜ।
ਤੁਸੀਂ ਇਹ ਲਾਉਣੀ ਆ, ਠੀਕ ਹੈ ਜੀ। ਇਹਦੇ ਨਾਲ ਕੀ ਕਿ ਜਿਹੜਾ ਤੁਹਾਡਾ ਢਿੱਡ ਆ ਇਹਦਾ ਹੀ ਜ਼ੋਰ ਲਾਉਣਾ ਤੁਸੀਂ, ਹੋਰ ਕਿਸੇ ਚੀਜ਼ ਦਾ ਜ਼ੋਰ ਨਾ, ਕੋਈ ਢਿੱਡ ਦੇ ਸਹਾਰੇ ਜ਼ੋਰ ਲਾ ਕੇ ਹੀ ਉੱਪਰ ਨੂੰ ਉੱਠਣਾ ਇੱਦਾਂ ਠੀਕ ਹੈ ਜੀ।
ਇੱਦਾਂ,
ਇਹ ਤੁਸੀਂ ਲਾਉਣੀ ਹੈ ਐਕਸਰਸਾਈਜ਼ ਲਾਉਣੀ ਹੈ, ਇਹਦੇ ਵੀ ਤੁਸੀਂ ਵੀਹ ਤੋਂ ਪੱਚੀ ਜਿਹੜੇ ਰੈਪੀਟੀਸ਼ਨ ਹੋਣਗੇ ਇਹਦੇ ਜੀ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਹੁਣ ਤੁਸੀਂ ਅਗਲੀ ਐਕਸਰਸਾਈਜ਼ ਲਾਉਂਗੇ, ਤੁਸੀਂ ਇੱਦਾਂ ਤੁਸੀਂ ਹੱਥ ਰੱਖ ਕੇ ਹੁਣ ਇੱਕ ਸਿੰਗਲ ਸਿੰਗਲ ਹੱਥ ਲਾਵਾਂਗੇ ਜਿਵੇਂ
ਇੱਕ ਦੋ ਤਿੰਨ, ਚਾਰ, ਪੰਜ, ਛੇ, ਸੱਤ।
ਇੱਕ ਗੱਲ ਹੋਰ, ਜੇ ਤੁਹਾਡੇ ਕੋਲ ਇਹ ਹੱਥ ਮੰਨ ਕੇ ਚੱਲੋ ਤੁਹਾਡੇ ਪੈਰ ਤੇ ਟੱਚ ਨਹੀਂ ਹੁੰਦਾ, ਤੁਸੀਂ ਕੀ ਕਰਨਾ ਵਾ, ਤੁਸੀਂ ਇਹਨੂੰ ਇੱਥੇ ਆਪਣੀ ਉੱਠ ਕੇ ਤੁਸੀਂ ਇਹਨੂੰ ਗੋਡੇ ਨਾਲ ਵੀ ਤੁਸੀਂ ਟੱਚ ਕਰ ਸਕਦੇ ਇੱਦਾਂ।
ਇੱਕ, ਦੋ, ਤਿੰਨ, ਚਾਰ, ਪੰਜ।
ਠੀਕ ਹੈ, ਇਹਨੂੰ ਲੈ ਕੇ ਜਾਣਾ, ਕੋਸ਼ਿਸ਼ ਕਰਨੀ ਹੈ ਵੀ ਮੈਕਸੀਮਮ ਤੁਹਾਡਾ ਹੱਥ ਆ ਜਿਹੜਾ ਅੱਗੇ ਤੱਕ ਜਾਵੇ। ਜਿੰਨਾ ਤੁਹਾਡਾ ਹੱਥ ਜਾਏਗਾ ਤੁਹਾਡੇ ਢਿੱਡ ਦਾ ਉਨਾ ਜ਼ੋਰ ਲੱਗੇਗਾ। ਜਿੰਨੀ ਵੀ ਤੁਹਾਡੀ ਫਾਲਤੂ ਚਰਬੀ ਤੁਹਾਡੇ ਢਿੱਡ ਤੇ ਇਕੱਠੀ ਹੋਈ ਹੋਈ ਆ, ਉਹ ਦੇਖੋ ਆਟੋਮੈਟਿਕ ਹੀ ਪਿਘਲਣੀ ਸ਼ੁਰੂ ਹੋ ਜਾਏਗੀ। ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਸਟਾਰਟ ਕਰੋਗੇ ਤੁਹਾਨੂੰ ਦਿੱਕਤ ਆਏਗੀ ਹੀ ਆਏਗੀ, ਪਰ ਜਦੋਂ ਤੁਸੀਂ ਰੈਗੂਲਰ ਕਰੋਗੇ ਤੁਹਾਨੂੰ ਉਹ ਦਿੱਕਤ ਬਿਲਕੁਲ ਤੁਹਾਡੀ ਠੀਕ ਹੋ ਜਾਏਗੀ। ਤੁਸੀਂ ਸੈੱਟ ਲਾਉਣ ਲੱਗ ਜਾਓਗੇ ਹੌਲੀ ਹੌਲੀ, ਕਿਉਂਕਿ ਜਦੋਂ ਜਦੋਂ ਤੁਸੀਂ ਐਕਸਰਸਾਈਜ਼ ਲਾਈ ਜਾਓਗੇ ਤੁਹਾਡੀ ਜਿਹੜੀ ਚਰਬੀ ਆ ਉਹ ਹੌਲੀ ਹੌਲੀ ਪਿਘਲੀ ਜਾਊਗੀ, ਉੱਦਾਂ ਹੀ ਪਰਿਵਰਤਨ ਤੁਹਾਡੀ ਬੋਡੀ ਦੇ ਵਿੱਚ ਦੇਖਣ ਨੂੰ ਤੁਹਾਨੂੰ ਮਿਲੀ ਜਾਊਗਾ। ਠੀਕ ਹੈ ਜੀ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਤੁਸੀਂ ਕੀ ਕਰਨਾ, ਇੱਥੇ ਹੱਥ ਪੈਰ ਇੱਦਾਂ ਹੀ ਰੱਖਣੇ ਆ, ਹੱਥ ਨਹੀਂ ਰੱਖਣਾ, ਤੁਸੀਂ ਇੱਦਾਂ ਉੱਠਣਾ। ਵਨ, ਇੱਥੇ ਹੋਲਡ ਰੱਖਣਾ ਦੋ ਤਿੰਨ ਸੈਕਿੰਡ, ਫਿਰ ਨੀਚੇ ਆਉਣਾ, ਫਿਰ ਆ ਇਹਦੇ ਵੀ ਤੁਸੀਂ ਵੀਹ ਪੱਚੀ ਰੈਪੀਟੀਸ਼ਨ ਲਾਣੇ ਆ ਜੀ। ਹੁਣ ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਆ, ਤੁਸੀਂ ਕੀ ਕਰਨਾ, ਇਹ ਆਪਣੀ ਢਿੱਡ ਦੀਆਂ ਦੀ, ਹੁਣ belly fat ਦੀ ਜਿਨ੍ਹਾਂ ਦੇ ਸਾਈਡ ਦੀ ਚਰਬੀ ਜੰਮੀ ਹੋਈ ਆ, ਤੁਸੀਂ ਕੀ ਕਰਨਾ, ਇੱਦਾਂ ਪੈਰ ਰੱਖ ਲੈਣਾ ਤੁਸੀਂ ਉੱਤੇ ਨਹੀਂ, ਇਹ ਸਿੰਪਲ ਰੱਖਣਾ ਆਪਾਂ ਇੱਦਾਂ ਗੱਦੇ ਤੇ ਤੁਸੀਂ ਜਾਂ ਚਾਦਰ ਦੇ ਉੱਤੇ ਤੁਸੀਂ ਇੱਦਾਂ ਪੈ ਜਾਣਾ, ਪੈਣਾ ਸਾਈਡ ਨੂੰ ਪੈਣਾ ਵਾ। ਦੇਖੋ ਇੱਦਾਂ ਰੱਖਣਾ, ਆਹ ਜਿਹੜਾ ਪੈਰ ਆ ਥੱਲੇ ਇਹਨੂੰ ਐ ਮੋੜ ਦੇਣਾ, ਇਹਨੂੰ ਉੱਪਰ ਰੱਖ ਲੈਣਾ, ਇਹਨੂੰ ਅੱਗੇ ਨੂੰ ਟੇਢਾ ਹੋ ਜਾਣਾ, ਇੱਥੋਂ ਐ ਉੱਠਣਾ।
One, two, three, four, five, six, seven, eight, nine,
ten. ਆਹ ਜਿਹੜੀ ਚੀਜ਼ ਆ ਜਿਹੜੀ, ਇਹਦਾ ਜ਼ੋਰ ਲੱਗੇਗਾ ਤੁਹਾਡਾ, ਜਿਹੜੀ ਸਾਈਡਾਂ ਤੇ ਤੁਹਾਡੀ ਜਿੰਨੀ ਚਰਬੀ ਜੰਮੀ ਹੋਈ ਹੈ ਨਾ, ਉਹਦਾ ਉਹਦਾ ਹੀ ਜ਼ੋਰ ਲੱਗਣਾ, ਉਹ ਪਿਘਲਣੀ ਸ਼ੁਰੂ ਹੋਏਗੀ ਤੁਹਾਡੀ। ਇੱਦਾਂ ਕੋਸ਼ਿਸ਼ ਕਰਨਾ ਜਿੰਨਾ ਉੱਪਰ ਉੱਠ ਸਕਦੇ ਹੋ। ਇਸੇ ਤਰ੍ਹਾਂ ਫਿਰ ਤੁਸੀਂ ਸਾਈਡ ਚੇਂਜ ਕਰ ਦੇਣੀ ਆ, ਫਿਰ ਦੂਜੀ ਸਾਈਡ ਆ ਜਿਹੜੀ ਉਹ ਲਾਉਣੀ ਆ ਤੁਸੀਂ ਇੱਦਾਂ, ਫਿਰ ਇੱਦਾਂ ਦੇਖ ਲਓ ਪੋਜੀਸ਼ਨ ਇੱਦਾਂ,
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਤੁਸੀਂ ਇਹ ਐਕਸਰਸਾਈਜ਼ ਲਾਉਣੀ ਆ, ਤੁਹਾਨੂੰ ਮੈਂ ਪੰਜ ਛੇ ਐਕਸਰਸਾਈਜ਼ ਜਿਹੜੀ ਮੈਂ ਤੁਹਾਨੂੰ ਦੱਸਤੀਆਂ ਨੇ, ਤੁਸੀਂ ਇਹ ਐਕਸਰਸਾਈਜ਼ ਲਾਉਣੀਆਂ ਨੇ ਘਰ ਦੇ ਵਿੱਚ। ਹੁਣ ਹਰ ਇੱਕ ਐਕਸਰਸਾਈਜ਼ ਦੇ ਤੁਸੀਂ ਵੀਹ ਤੋਂ ਪੱਚੀ ਰੈਪੀਟੀਸ਼ਨ ਤੁਸੀਂ ਲਗਾਓਗੇ ਜੀ ਇਹਦੇ ਤੇ, ਇਹਦੇ ਟੋਟਲ ਤੁਸੀਂ ਤਿੰਨ ਸੈੱਟ ਲਾਉਣੇ ਆ, ਹਨਾ। ਜਿਵੇਂ ਮੰਨ ਕੇ ਚਲੋ ਤੁਸੀਂ ਵੀਹ ਵੀਹ ਪੱਚੀ ਪੱਚੀ ਤੁਸੀਂ ਰੈਪੀਟੀਸ਼ਨ ਲਾਏ ਛੇ ਐਕਸਰਸਾਈਜ਼ਾਂ ਦੇ, ਫਿਰ ਉਸ ਤੋਂ ਬਾਅਦ ਤੁਸੀਂ ਡੇਢ ਤੋਂ ਦੋ ਮਿੰਟ ਰੈਸਟ ਕਰਨੀ ਆ, ਵਿੱਚ ਪਾਣੀ ਵਗੈਰਾ ਪੀ ਸਕਦੇ ਹੋ। ਉਸ ਤੋਂ ਬਾਅਦ ਫਿਰ ਤੁਸੀਂ ਅਗਲਾ ਸੈੱਟ ਲਾਉਣਾ ਵਾ, ਫਿਰ ਰੈਸਟ ਕਰਨੀ, ਫਿਰ ਅਗਲਾ ਸੈੱਟ ਆ ਜਿਹੜਾ ਤੁਸੀਂ ਉਹ ਲਗਾਉਣਾ। ਇਹਦੇ ਟੋਟਲ ਤੁਹਾਡੇ ਜਿਹੜੇ ਆ ਤਿੰਨ ਸੈੱਟ ਹੋ ਜਾਣਗੇ। ਜੇ ਹੁਣ ਆਪਾਂ ਗੱਲ ਕਰੀਏ ਸਵੇਰੇ ਤੁਸੀਂ ਐਕਸਰਸਾਈਜ਼ ਕਦੋਂ ਲਾਉਣੀ ਆ, ਇਹ ਐਕਸਰਸਾਈਜ਼ ਤੁਸੀਂ ਸਵੇਰੇ ਖਾਲੀ ਪੇਟ ਲਾਉਣੀ ਆ, ਠੀਕ ਹੈ ਜੀ। ਸਵੇਰੇ ਉੱਠਣ ਸਾਰ ਤੁਸੀਂ ਜਿਵੇਂ ਗਰਮ ਪਾਣੀ ਪੀਤਾ ਤੇ ਵਰਕਆਊਟ ਤੋਂ ਪਹਿਲਾਂ ਠੀਕ ਤੁਸੀਂ ਪੰਦਰਾਂ ਵੀਹ ਮਿੰਟ ਪਹਿਲਾਂ ਤੁਸੀਂ ਬਲੈਕ ਕੌਫੀ ਦਾ ਕੱਪ ਪੀ ਲਓ। ਬਲੈਕ ਕੌਫੀ ਪੀ ਕੇ ਤੁਸੀਂ ਇਹ ਵਰਕਆਊਟ ਤੁਸੀਂ ਘਰ ਦੇ ਵਿੱਚ ਹੀ ਕਰ ਸਕਦੇ ਹੋ।
ਸਟਾਰਟਿੰਗ ਤੋਂ ਹੀ ਸ਼ੁਰੂ ਕਰਨੀ ਹੈਗੀ। ਸਭ ਤੋਂ ਪਹਿਲਾਂ ਤੁਸੀਂ ਜਿਹੜੀ ਮੈਂ ਸਟ੍ਰੈਚਿੰਗ ਵਗੈਰਾ ਕਰਦਾ ਹੁੰਦਾ ਨਾ, ਸਟ੍ਰੈਚਿੰਗ ਵਗੈਰਾ ਕਰਕੇ ਤੁਸੀਂ ਇਹ ਲਗਾਉਣੀ ਆ। ਘਰ ਦੇ ਵਿੱਚ ਮੰਜਾ ਲੈ ਲਓ ਜਾਂ ਫਿਰ ਬੈੱਡ ਲੈ ਲਓ, ਇੱਦਾਂ ਰੱਖ ਕੇ ਉਹਦੇ ਉੱਤੇ ਪੈਰ ਰੱਖ ਕੇ ਤੁਸੀਂ ਇਹ ਲਾਣੇ ਆ। ਤੁਸੀਂ ਇੱਕ ਦਿਨ ਛੱਡ ਕੇ ਲਾਣੀ ਆ। ਮੰਨ ਕੇ ਚੱਲੋ ਤੁਸੀਂ ਸੋਮਵਾਰ ਨੂੰ ਲਾ ਲਈ, ਮੰਗਲਵਾਰ ਦੀ ਰੈਸਟ ਕਰਨੀ ਆ, ਬੁੱਧਵਾਰ ਨੂੰ ਫੇਰ ਲਗਾ ਲਈ, ਵੀਰਵਾਰ ਦੀ ਰੈਸਟ ਕਰਨੀ ਆ, ਫਿਰ ਤੁਸੀਂ ਸ਼ੁੱਕਰਵਾਰ ਨੂੰ ਤੁਸੀਂ ਲਗਾਉਣੀ ਆ, ਠੀਕ ਹੈ ਜੀ। ਤੁਸੀਂ ਇੱਦਾਂ ਇੱਕ ਇੱਕ ਦਿਨ ਛੱਡ ਕੇ ਤੁਸੀਂ ਲਗਾਉਂਦੇ ਰਹਿਣਾ। ਸੋ ਪੰਦਰਾਂ ਵੀਹ ਦਿਨ ਦੇ ਵਿੱਚ ਹੀ ਤੁਹਾਨੂੰ ਨਾ ਫਰਕ ਦਿਖਣਾ ਸ਼ੁਰੂ ਹੋ ਜਾਏਗਾ। ਜਿਹੜਾ ਤੁਹਾਡਾ ਢਿੱਡ ਆ ਨਾ ਪਤੀਲੇ ਵਾਂਗੂ ਬਾਹਰ ਵਧਿਆ ਹੋਇਆ ਵਾ ਜਾਂ ਫਿਰ ਸਾਈਡਾਂ ਦੀ ਚਰਬੀ ਬਹੁਤ ਜ਼ਿਆਦਾ ਵਧੀ ਹੋਈ ਆ, ਉਹ ਦੇਖੋ ਪੰਦਰਾਂ ਵੀਹ ਦਿਨਾਂ ਬਾਅਦ ਹੀ ਖੁਰਨੀ ਸ਼ੁਰੂ ਹੋ ਜਾਏਗੀ। ਕਿਉਂਕਿ ਜਦੋਂ ਤੱਕ ਸਾਡੇ ਢਿੱਡ ਦਾ ਜ਼ੋਰ ਨਹੀਂ ਲੱਗੇਗਾ, ਹਨਾ, ਜਦੋਂ ਤੱਕ ਸਾਡੇ ਢਿੱਡ ਦਾ ਜ਼ੋਰ ਨਹੀਂ ਲੱਗੇਗਾ, ਉਹ ਉਹਨੇ ਘਟਣਾ ਹੀ ਨਹੀਂ ਹੈਗਾ, ਉਹਦੀ ਚਰਬੀ ਪਿਘਲਣੀ ਨਹੀਂ ਹੈਗੀ। ਇਹ ਸਾਡੇ ਢਿੱਡ ਦੀ ਚਰਬੀ ਤਾਂ ਪਿਘਲੇਗੀ ਜੇ ਅਸੀਂ ਢਿੱਡ ਦਾ ਜ਼ੋਰ ਲਾਵਾਂਗੇ, ਢਿੱਡ ਦਾ ਅਸੀਂ ਜਿਹੜਾ ਵਰਕਆਊਟ ਉਹ ਕਰਾਂਗੇ। ਸੋ ਤੁਹਾਨੂੰ ਮੈਂ ਢਿੱਡ ਦੀਆਂ ਵੀ ਦੱਸਤੀਆਂ, belly fat ਦੀਆਂ ਵੀ ਐਕਸਰਸਾਈਜ਼ ਦੱਸਤੀਆਂ। ਸੋ ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੀ ਤਰ੍ਹਾਂ ਦੀ ਹੈਲਥ ਦੇ ਰਿਗਾਰਡਿੰਗ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।